ਆ ਸਰਕਾਰ ਦਾ ਸਰਕਾਰ ਦੀ ਹਦਾਇਤਾਂ ਦੇ ਮੁਤਾਬਕ ਐਸਐਸਪੀ ਸਾਹਿਬ ਦੇ ਹੁਕਮਾਂ ਦੇ ਨਾਲ ਸਾਰੇ ਜ਼ਿਲ੍ਹੇ ਦੇ ਵਿੱਚ ਚੈਕਿੰਗ ਹੋ ਰਹੀ ਹੈ। ਜਿੰਨੇ ਕੈਮਿਸਟ ਸ਼ਾਪ ਆ, ਸਾਰੇ ਇੱਕ ਟਾਈਮ ਤੇ ਹੀ ਅੱਜ ਦਿਨ ਦੀ ਚੈੱਕ ਕੀਤੀ ਜਾ ਰਹੀ ਹੈ, ਸਵੇਰ ਦੀ ਲੈ ਕੇ ਹੁਣ ਤੱਕ। ਤੇ ਉਸ ਦੇ ਨਾਲ ਅਸੀਂ ਡਰੱਗ ਇੰਸਪੈਕਟਰ ਸਾਹਿਬ ਦੀ ਮਦਦ ਲੈ ਕੇ ਸਾਰੀ ਚੈਕਿੰਗ ਕਰ ਰਹੇ ਹਾਂ। ਜਿਹਨਾਂ ਦਵਾਈਆਂ ਬਾਰੇ, ਜਿਹੜੀ ਨਸ਼ੇ ਦੀ ਕੋਈ ਦਵਾਈ ਹੈ, ਉਹਨਾਂ ਨੂੰ ਚੈੱਕ ਕਰਾਈ ਜਾਂਦੀ ਹੈ ਸ਼ਾਪ ਤੇ ਆ, ਚੈੱਕ ਕਰਕੇ ਸਾਨੂੰ ਦੱਸਦੇ ਆ ਵੀ ਇਹ ਗਲਤ ਹੈ ਜਾਂ ਠੀਕ ਹੈ। ਜਿੱਥੇ ਕੋਈ ਗਲਤ ਪਾਈ ਜਾਊਗੀ, ਉਹਦੇ ਖਿਲਾਫ ਬਣਦੀ ਕਾਰਵਾਈ। ਅੱਜ ਸ਼ਹਿਰ ਦੀ ਤਕਰੀਬਨ ਸਾਰੀ ਦੁਕਾਨਾਂ ਚੈੱਕ ਕਰ ਚੁੱਕੇ ਹਾਂ ਜੀ। ਜਿਹੜੀ ਕੋਈ ਇੱਕ ਅੱਧੀ ਰਹਿ ਗਈ ਹੈ, ਉਹ ਵੀ ਅਸੀਂ ਸਾਰੀ ਹੁਣ ਚੈੱਕ ਕਰਕੇ ਜਾਵਾਂਗੇ। ਨਹੀਂ, ਹਜੇ ਤੱਕ ਡਾਕਟਰ ਸਾਹਿਬ ਨੇ ਸਾਰੇ ਚੈੱਕ ਕਰ ਲਈਆਂ ਨੇ, ਕਿਤੇ ਕੋਈ ਇਹੋ ਜਿਹੀ ਚੀਜ਼ ਨਹੀਂ ਮਿਲੀ। ਮੈਂ ਉਹਨਾਂ ਵਾਸਤੇ ਆਹੀ ਬੇਨਤੀ ਕਰਾਂਗਾ ਵੀ ਉਹ ਸਾਡੇ ਕੋਲ ਆਉਣ, ਅਸੀਂ ਪ੍ਰੋਪਰ ਤਰੀਕੇ ਨਾਲ ਉਹਨਾਂ ਦਾ ਇਲਾਜ ਕਰਾਵਾਂਗੇ। ਕਿਸੇ ਨੂੰ ਕੋਈ ਵੀ ਗਲਤ ਉਹ ਨਹੀਂ ਕਰਾਂਗੇ, ਪ੍ਰੋਪਰ ਤਰੀਕੇ ਨਾਲ ਇਲਾਜ ਕਰਾ ਕੇ ਉਹਨਾਂ ਦਾ ਨਸ਼ਾ ਛੁਡਾਵਾਂਗੇ। ਅਸੀਂ ਤਾਂ ਆਹੀ ਕਹਾਂਗੇ, ਅਗਰ ਕਿਸੇ ਕੋਲ ਕੋਈ ਇਨਫੋਰਮੇਸ਼ਨ ਹੈਗੀ ਹੈ, ਫਲਾਣੀ ਥਾਂ ਤੋਂ ਮਿਲਦੀ ਹੈ, ਉਹ ਸਾਨੂੰ ਗੁਪਤ ਤੌਰ ਤੇ ਆ ਕੇ ਇਨਫੋਰਮੇਸ਼ਨ ਦੇਵੇ। ਅਸੀਂ ਡਰੱਗ ਇੰਸਪੈਕਟਰ ਸਾਹਿਬ ਨੂੰ ਨਾਲ ਲਿਜਾ ਕੇ ਉੱਥੇ ਰੇਡ ਕਰਕੇ ਐਫ I R ਦਰਜ ਕਰਾਂਗੇ।
ਮੇਰਾ ਨਾਮ ਕਰੁਣਾ ਗੁਪਤਾ, ਡਰੱਗ ਇੰਸਪੈਕਟਰ Rajpura. ਨਹੀਂ, ਫਿਲਹਾਲ ਕੋਈ ਇਹੋ ਜਿਹੀ ਇਤਰਾਜ਼ਯੋਗ ਵਸਤੂ ਨਹੀਂ ਮਿਲੀ। ਮੇਰਾ ਇਹੀ ਮੈਸੇਜ ਹੈ ਵੀ ਇਹ, ਅ, ਅ, ਕੋਈ ਵੀ ਕੈਮਿਸਟ ਵੱਲੋਂ ਕੋਈ ਵੀ ਨਸ਼ੇ ਦੀ ਦਵਾਈ ਨਾ ਦਿੱਤੀ ਜਾਵੇ, ਤਾਂ ਜੋ ਸਰਕਾਰ ਦੀ ਮੁਹਿੰਮ ਦੇ ਵਿੱਚ ਸਾ- ਅਸੀਂ ਵੀ ਆਪਣਾ, ਹਰ ਇੱਕ ਬੰਦੇ ਨੂੰ ਆਪਣਾ ਪਰਸਨਲੀ ਯੋਗਦਾਨ ਦਿਓ ਵੀ ਤੁਸੀਂ ਵੀ ਆਪਣੀ ਕੋਈ ਮੋਰਲ ਡਿਊਟੀ ਸਮਝੋ। ਨਹੀਂ ਨਹੀਂ, ਕੈਮਿਸਟਾਂ ਦਾ ਵੀ ਅ, ਸਹਿਯੋਗ ਹੈਗਾ ਸਾਡੇ ਨਾਲ, ਤਾਂ ਕਿ ਮਤਲਬ ਸਾਡੀ ਚੈਕਿੰਗ ਕਰਾਉਣ ਦੇ ਵਿੱਚ ਸਭ ਦੀ ਹੈਲਪ ਕੀਤੀ ਗਈ ਹੈ ਐਸ ਐਚ ਓ ਸਾਹਿਬ ਦੇ ਨਾਲ। ਬੇਸਿਕਲੀ ਮੇਨ ਤਾਂ ਫਿਲਹਾਲ ਸਾਡਾ ਟਾਰਗੇਟ ਹੈਬਿਟ ਫਾਰਮਿੰਗ ਮੈਡੀਸਨਸ 'ਤੇ ਹੀ ਹੈ ਕਿ ਕੋਈ ਵੀ ਸ਼ਾਪ ਦੇ ਵਿੱਚ ਹੈਬਿਟ ਫਾਰਮਿੰਗ ਮੈਡੀਸਨ ਨਾ ਹੋਵੇ। ਕੈਮਿਸਟਾਂ ਨੂੰ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਸ- ਅ, ਇਹ ਸਰਕਾਰ ਦਾ ਯੋਗਦਾਨ, ਸਰਕਾਰ ਦੇ ਨਾਲ ਖੜ੍ਹ ਕੇ, ਰਲ ਕੇ ਇਹੀ ਪਬਲਿਕ ਲਈ ਐਫਰਟਸ ਕਰਨ ਵੀ ਨਸ਼ਾ ਬਿਲਕੁਲ ਬੰਦ ਕਰਨ।
ਦੇਸ਼ ਭਰ ਦੀਆਂ ਖਬਰਾਂ ਦਾ ਡੇਲੀ ਡੋਜ਼ dd Bharat.